ਆਹ ਹੈਗਾ ਜੀ, ਅੱਜ ਬਣਾਇਆ ਅਸੀਂ ਪੈਰੀਸਕੋਪ। ਇਹਦੇ ਵਿੱਚ ਕੀ ਹੈ ਕਿ ਇੱਕ ਬੈਂਡ ਇੱਧਰ ਲੈਣਾ, ਦੂਜਾ ਬੈਂਡ ਉੱਪਰ ਨੂੰ, ਇੱਕ ਉੱਪਰ ਨੂੰ, ਇੱਕ ਬੈਂਡ ਥੱਲੇ ਨੂੰ। ਇਹਦੇ ਵਿੱਚ ਅਸੀਂ 45 ਡਿਗਰੀ ਐਂਗਲ ਤੇ ਦੋ ਸ਼ੀਸ਼ੇ ਕੱਟ ਕੇ ਲਾਣੇ ਆ। 45 ਡਿਗਰੀ ਐਂਗਲ ਹੁੰਦਾ ਹੈ ਇੱਦਾਂ ਕਰਕੇ, ਇਹ ਇੱਦਾਂ, ਇੱਕ ਇੱਦਾਂ ਸ਼ੀਸ਼ਾ ਉੱਪਰ ਲੱਗਣਾ, ਦੂਜਾ ਸ਼ੀਸ਼ਾ ਜਿਹੜਾ ਉਹ ਥੱਲੇ ਲੱਗਣਾ। ਇਹਦੇ ਨਾਲ ਕੀ ਹੁੰਦਾ, ਜਦੋਂ ਅਸੀਂ ਇਹਦੇ ਵਿੱਚ ਦੇਖਦੇ ਹਾਂ, ਸਾਨੂੰ ਕੰਧ ਦੇ ਉੱਪਰ ਦੀ ਵੀ ਦੂਜੇ ਪਾਸੇ ਸਾਰਾ ਕੁਛ ਦਿਖਦਾ। ਜਿੱਦਾਂ ਮੰਨ ਲਓ ਕਿ ਅਸੀਂ ਬੈੱਡ ਦੇ ਥੱਲੇ ਕੋਈ ਚੀਜ਼ ਡਿੱਗੀ ਆ, ਅਸੀਂ ਪੁੱਠਾ ਕਰਕੇ ਥੱਲੇ ਵੀ ਦੇਖ ਸਕਦੇ ਹਾਂ ਇਹਦੇ ਨਾਲ। ਤੇ ਇਹਦੇ ਨਾਲ ਦੇਖਣ ਦਾ ਤਰੀਕਾ ਇਹ ਹੁੰਦਾ, ਹੁਣ ਇਹ ਇਹਦੇ ਨਾਲ ਇੱਦਾਂ ਦਿਖਦਾ, ਇੱਦਾਂ ਇੱਦਾਂ ਇਹ ਦਿਖਦਾ। ਪਰ ਇਹਦੇ ਵਿੱਚੋਂ ਮੈਨੂੰ ਹੁਣ ਮੋਬਾਈਲ ਦਿਖਾਈ ਦੇ ਰਿਹਾ ਸਾਰਾ ਕੁਛ, ਪਰ ਦਿਖਦਾ ਮੈਨੂੰ ਉੱਪਰ ਦੀ ਆ ਇੱਦਾਂ। ਪਰ ਮੈਨੂੰ ਹੁਣ ਥੱਲੇ ਕਰਨਾ ਪੈ ਰਿਹਾ ਬਹੁਤ ਜ਼ਿਆਦਾ, ਜਦ ਕਿ ਮੈਨੂੰ ਹੁਣ ਉੱਪਰ ਕੰਧ ਦੇ ਉੱਪਰੋਂ ਵੀ ਆਰ ਪਾਰ ਦਿਖਾਈ ਦੇਗਾ ਇਹਦੇ ਨਾਲ। ਔਰ ਦਿਖਦਾ ਇੱਦਾਂ ਵਾ ਵੀ ਜਿੱਦਾਂ ਬਿਲਕੁਲ ਇਹਦੇ ਵਿੱਚ ਦੀ ਆਹ ਚੀਜ਼ ਆ, ਇੱਕ ਬੈਂਡ ਆਪਣੇ ਵਾਲੇ ਪਾਸੇ ਨੂੰ, ਇੱਕ ਬੈਂਡ ਦੂਜੇ ਪਾਸੇ ਨੂੰ। ਔਰ ਇਹਦੇ ਨਾਲ ਜਦੋਂ ਅਸੀਂ ਦੇਖਦੇ ਹਾਂ, ਸਾਨੂੰ ਕੱਲੀ ਕੱਲੀ ਚੀਜ਼ ਜਿਹੜੀ ਆ ਕੰਧ ਤੋਂ ਦੀ ਆਰ ਪਾਰ ਦਿਖਾਈ ਦਿੰਦੀ ਆ। ਹੁਣ ਜਦੋਂ ਅਸੀਂ ਦੇਖਦੇ ਹਾਂ, ਸਾਨੂੰ ਗੁਆਂਢੀਆਂ ਦੇ ਘਰ ਦੇ ਵਿੱਚ ਪਈ ਕੱਲੀ ਕੱਲੀ ਚੀਜ਼ ਦਿਖਦੀ ਆ। ਹੁਣ ਮੈਂ ਤੁਹਾਨੂੰ 1 ਮਿੰਟ ਇਹਦੇ ਵਿੱਚ ਦੀ ਦਿਖਾਨਾ। ਇਹਦੇ ਨਾਲ ਇੱਦਾਂ ਦਿਖਣਾ ਵੀ ਜਿੱਦਾਂ ਆਰ ਪਾਰ ਦਿਖਦਾ ਪਿਆ ਕੰਧ ਦੇ ਵਿੱਚ ਦੀ। ਇਹ ਆਹ ਦੇਖੋ ਜੀ, ਜਦ ਕਿ ਇਹ ਬੈਂਡ ਵਾ, ਬੈਂਡ 'ਚ ਸ਼ੀਸ਼ਾ ਲੱਗਾ, ਇਹਦੇ ਵਿੱਚ ਦੀ ਇੱਦਾਂ ਲੱਗਦਾ ਜਿੱਦਾਂ ਆਰ ਪਾਰ ਦਿਖਾਈ ਦੇ ਰਿਹਾ ਹੈ। ਕਿਸੇ ਸਮੇਂ ਪਣਡੁੱਬੀਆਂ ਦੇ ਵਿੱਚ, ਹੁਣ ਬੈਂਡ ਦੇਖੋ, ਦਿਖਦਾ ਇਹਦੇ ਵਿੱਚ ਦੀ ਆਰ ਪਾਰ ਹੈ, ਲੇਕਿਨ ਅਗਲੇ ਪਾਸਿਓਂ ਇਹ ਬੰਦ ਹੈ। ਇਹ ਦੇਖੋ, ਇਹ ਸਾਨੂੰ ਇੱਦਾਂ ਲੱਗਦਾ ਕਿ ਆਰ ਪਾਰ ਦਿਖਾਈ ਦੇ ਰਿਹਾ, ਪਰ ਦਿਖਦਾ ਸਾਨੂੰ ਉੱਪਰ ਦੀ ਆ, ਉੱਪਰਲੇ ਬੈਂਡ ਦੇ ਵਿੱਚ ਦੀ ਦਿਖਾਈ ਦੇ ਰਿਹਾ ਇਹਦੇ ਵਿੱਚ ਦੀ। ਕਿਸੇ ਟਾਈਮ ਤੇ ਪਣਡੁੱਬੀਆਂ ਦੇ ਵਿੱਚ ਇਹ ਤਕਨੀਕ ਵਰਤੀ ਜਾਂਦੀ ਸੀ ਔਰ ਟੈਂਕਾਂ ਦੇ ਵਿੱਚ ਵੀ ਕਿਸੇ ਟਾਈਮ ਤੇ ਇਹ ਤਕਨੀਕ ਵਰਤੀ ਜਾਂਦੀ ਸੀ, ਜਦੋਂ ਡਿਜੀਟਲਾਈਜੇਸ਼ਨ ਨਹੀਂ ਸੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।